ਅੱਜ ਦੀ ਵੀਡੀਓ ਆਪਾਂ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਦੇ ਵਿੱਚੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਜੀ ਤੀਜੇ ਸੂਏ ਤੁਹਾਨੂੰ ਕ੍ਰੋਸ ਅੰਗ 'ਚ ਪੈਂਦੀ ਵਹਿੜ ਦਿਖਾਉਣੀ ਆ। ਤੇ ਬਾਕੀ ਬਾਈ ਦਾ ਘਰੇ ਪਸ਼ੂ ਪਾਲਣ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਘਰ ਵਿੱਚ ਕਾਫੀ ਨਗ ਰੱਖੇ ਆ। ਇਹਨਾਂ ਨਗਾਂ ਵਿੱਚੋਂ ਹੀ ਇੱਕ ਇਹ ਵਹਿੜ ਵਿਕਾਊ ਕੀਤੀ ਆ ਬਾਈ ਨੇ। ਆਓ ਬਾਈ ਨੂੰ ਮਿਲਦੇ ਹਾਂ ਤੇ ਸਾਰੀ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈਗਾ ਜੀ ਆਪਣਾ?
ਮੱਖਣ ਸਿੰਘ ਜੀ।
ਅੱਛਾ, ਪਿੰਡ ਆ ਗਿਆ ਹੈ ਨਾ ਆਕਲੀਆ ਜਲਾਲ?
ਹਾਂਜੀ।
ਤੇ ਆਪਣਾ ਘਰ ਕਿੱਥੇ ਆ ਗਿਆ ਜੀ?
ਆਪਣਾ ਮਸੀਤ ਕੋਲੇ ਆ, ਪੱਖਰਵੱਟ ਦੇ ਰਾਹ ਤੇ।
ਠੀਕ ਆ। ਤੇ ਅੱਜ ਜਿਹੜੀ ਆਪਾਂ ਇਹ ਵਹਿੜ ਵਿਕਾਊ ਕੀਤੀ ਆ ਜੀ, ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਜੀ?
ਹਾਂਜੀ। ਇਹਨੂੰ 4 ਦਿਨ ਹੋ ਗਏ।
ਠੀਕ ਆ। ਤੇ ਹੁਣ ਕਿੰਨਾ ਕੁ ਦੁੱਧ ਤਿਆਰ ਆ ਜੀ?
ਇਹ ਥੱਲੇ 10 ਕਿਲੋ ਦੁੱਧ ਆ ਹੁਣ।
ਤੇ ਪਿਛਲੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ ਜੀ?
ਇਹਨੇ ਦੇਤਾ ਜੀ 13, 13.5।
ਠੀਕ ਆ। ਤੇ ਅੱਛਾ ਬਾਈ ਜੀ, ਕੀ ਰੇਟ ਕਰਦੇ ਆ ਇਹਦਾ ਆਪਾਂ ਜੀ?
ਇਹਦਾ ਜੀ 42,000 ਆ।
ਠੀਕ ਆ, ਤੇ ਮਾਣ ਤਾਣ ਹੋ ਜੂਗਾ ਨਾ ਜੀ ਵਿੱਚ?
ਹਾਂਜੀ, 42,000 ਚੋਂ ਮੈਂ ਤੁਹਾਨੂੰ ਕਰਦਾ।
ਜਿਸ ਵੀ ਭਰਾ ਨੂੰ ਇਹ ਵਹਿੜ ਪਸੰਦ ਆਊ, ਇੱਥੇ ਆ ਕੇ ਆਪਦੀ ਤਸੱਲੀ ਤੇ ਖਰੀਦ ਸਕਦਾ। ਤੇ ਬਾਈ ਦਾ ਨੰਬਰ ਹੈਗਾ ਜੀ 86996 ਜੀ।
98533।
98533। ਬਾਕੀ ਬਾਈ ਦਾ ਨੰਬਰ ਆਪਾਂ ਹੀ ਸਕਰੀਨ ਤੇ ਚਲਾ ਦਿਆਂਗੇ। ਜਿਸ ਵੀ ਭਰਾ ਨੂੰ ਇਹ ਵਹਿੜ ਪਸੰਦ ਆਊ, ਇੱਥੇ ਆ ਕੇ ਆਪਦੀ ਤਸੱਲੀ ਤੇ ਖਰੀਦ।